ਚੱਲ ਰਹੇ ਵਿਆਹ ਦੇ ਵਿੱਚ ਇੱਕ ਅਣਪਛਾਤਾ ਵਿਅਕਤੀ ਵੇਟਰ ਵਾਲੀ ਡਰੈਸ ਪਾ ਕੇ ਵੜਿਆ, ਲਾੜੇ ਦੀ ਮਾਂ ਦਾ ਪਰਸ ਚੱਕ ਹੋ ਗਿਆ ਫਰਾਰ। ਸਾਰੀ ਘਟਨਾ ਹੋ ਗਈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ। ਪਰਸ ਦੇ ਵਿੱਚ 1.5 ਲੱਖ ਰੁਪਈਆ ਅਤੇ 50,000 ਸੋਨੇ ਦੇ ਗਹਿਣੇ ਸਨ। ਜੀ ਹਾਂ, ਮਾਮਲਾ ਸਮਰਾਲੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨਿੱਜੀ ਵਿਆਹ ਚੱਲ ਰਿਹਾ ਸੀ। ਲਾੜੇ ਦੀ ਮਾਂ ਵਿਆਹ ਦੀ ਖੁਸ਼ੀਆਂ ਵਿੱਚ ਰੁੱਝੀ ਹੋਈ ਸੀ, ਪਰ ਉੱਥੇ ਇੱਕ ਐਸੀ ਘਟਨਾ ਵਾਪਰ ਜਾਂਦੀ ਹੈ ਕਿ ਸਾਰੀ ਖੁਸ਼ੀ ਗਮੀ ਦੇ ਵਿੱਚ ਬਦਲ ਜਾਂਦੀ ਹੈ। ਇੱਕ ਅਣਪਛਾਤਾ ਵਿਅਕਤੀ ਵੇਟਰ ਵਾਲੀ ਡਰੈਸ ਪਾ ਕੇ ਆਉਂਦਾ ਹੈ ਤਾਂ ਲਾੜੇ ਦੀ ਮਾਂ ਦਾ ਪਰਸ ਚੱਕ ਫਰਾਰ ਹੋ ਜਾਂਦਾ ਹੈ, ਜਿਸ ਦੇ ਵਿੱਚ 1.5 ਲੱਖ ਰੁਪਈਆ ਤੇ 50,000 ਸੋਨੇ ਦੇ ਗਹਿਣੇ ਸਨ, ਜੋ ਕਿ ਕੁੜੀ ਵਾਲਿਆਂ ਨੇ ਪਾਏ ਸਨ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ। ਬੀਤੇ ਦਿਨ ਕਰੀਬ ਦੁਪਹਿਰ 3 ਵਜੇ ਤੋਂ ਜਦੋਂ ਸਮਰਾਲਾ ਦੇ ਨਿੱਜੀ ਪੈਲੇਸ ਦੇ ਵਿੱਚ ਵਿਆਹ ਦਾ ਸਮਾਗਮ ਹੋ ਰਿਹਾ ਸੀ, ਉਸ ਵੇਲੇ ਲਾੜਾ ਗੁਰਸ਼ਰਨਦੀਪ ਸਿੰਘ ਦੀ ਮਾਤਾ ਮਨਜੀਤ ਕੌਰ ਆਪਣੇ ਬੇਟੇ ਦੇ ਵਿਆਹ ਦੀਆਂ ਖੁਸ਼ੀਆਂ 'ਚ ਰੁੱਝੀ ਹੋਈ ਸੀ, ਤਾਂ ਲਾੜੇ ਦੀ ਮਾਂ ਦੇ ਨਾਲ ਐਸੀ ਘਟਨਾ ਵਾਪਰੀ ਕਿ ਸਾਰੀ ਖੁਸ਼ੀ ਗਮ ਦੇ ਵਿੱਚ ਬਦਲ ਗਈ। ਚੱਲ ਰਹੇ ਵਿਆਹ ਦੇ ਸਮਾਗਮ ਦੇ ਵਿੱਚ ਅਣਪਛਾਤਾ ਲੁਟੇਰਾ ਵੇਟਰ ਦੀ ਡਰੈਸ ਪਾ ਕੇ ਪਹੁੰਚਿਆ ਤੇ ਮੌਕੇ ਤੇ ਦੇਖਦੇ ਹੀ ਲਾੜੇ ਦੀ ਮਾਤਾ ਦਾ ਪਰਸ ਚੁੱਕ ਕੇ ਫਰਾਰ ਹੋ ਗਿਆ। ਪਰਸ ਦੇ ਵਿੱਚ ਘੱਟ ਤੋਂ ਘੱਟ 1.5 ਲੱਖ ਰੁਪਈਆ ਤੇ ਨਗਦ ਦੇ ਵਿੱਚ 50,000 ਰੁਪਈਏ ਦੇ ਗਹਿਣੇ ਸਨ। ਇਹ ਗਹਿਣੇ ਲੜਕੀ ਵਾਲਿਆਂ ਨੇ ਲਾੜੇ ਦੀ ਮਾਂ ਨੂੰ ਪਾਏ ਸਨ। ਘਟਨਾ ਦਾ ਪਤਾ ਉਸ ਸਮੇਂ ਲੱਗਿਆ ਜਦੋਂ ਮਨਜੀਤ ਕੌਰ ਦਾ ਧਿਆਨ ਆਪਣੇ ਪਰਸ ਵੱਲ ਪਿਆ, ਪਰ ਪਰਸ ਉੱਥੇ ਨਹੀਂ ਸੀ। ਉਦੋਂ ਤੱਕ ਤਾਂ ਅਣਪਛਾਤਾ ਜਿਹੜਾ ਚੋਰ ਆ, ਪਰਸ ਲੈ ਕੇ ਫਰਾਰ ਹੋ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਲਾੜੇ ਨੇ ਇਸ ਘਟਨਾ ਦਾ ਜ਼ਿੰਮੇਵਾਰ ਬੈਂਕਟ ਹਾਲ ਦੇ ਮਾਲਕਾਂ ਨੂੰ ਦੱਸਿਆ।
ਉਹਦੇ ਵਿੱਚ ਆਪਣੇ ਮੈਰਿਜ ਸੀਗੀ ਉੱਥੇ, ਉਹ ਲੜਕੇ ਦੀ ਮਾਤਾ ਦਾ ਪਰਸ ਚੱਕ ਕੇ ਲੈ ਗਿਆ ਕੋਈ ਅਨਨੋਨ ਬੰਦਾ। ਉਹਦੇ ਫੁਟੇਜ ਵਗੈਰਾ ਅਸੀਂ ਲੈ ਲਏ ਆ, ਉਹਦੀ ਤਲਾਸ਼ ਕੀਤੀ ਜਾ ਰਹੀ ਹੈ। ਮੁਕੱਦਮਾ ਅਸੀਂ ਦਰਜ ਕਰਤਾ ਸੀ ਕੱਲ੍ਹ।
ਅਨਨੋਨ ਤੇ ਕੀਤਾ?
ਅਨਨੋਨ ਬੰਦੇ ਦੇ ਖਿਲਾਫ ਪਰਚਾ ਦਰਜ ਕੀਤਾ।
ਤੇ ਕੋਈ ਮੁੱਢਲੀ ਜਾਂਚ ਕੋਈ ਸਾਰੀ ਸਾਹਮਣੇ ਆਈ ਹੈ ਜਾਂ ਤੇ ਕੋਈ?
ਬੰਦਾ ਉਹ ਫੁਟੇਜ ਦੇ ਵਿੱਚ ਆਉਂਦਾ ਵੀ ਬੈਗ ਚੱਕੀ ਜਾ ਰਿਹਾ, ਜਿਵੇਂ ਵੇਟਰਾਂ ਦਾ ਡਰੈਸ ਕੋਡ ਉਹਨੇ ਪਾਇਆ ਹੋਇਆ ਸੀਗਾ ਤੇ ਉਹ ਬੰਦੇ ਦੀ ਅਸੀਂ ਭਾਲ ਕਰ ਰਹੇ ਹਾਂ।
ਚੱਲ ਰਹੇ ਵਿਆਹ ਦੇ ਵਿੱਚ ਇੱਕ ਅਣਪਛਾਤਾ ਵਿਅਕਤੀ ਵੇਟਰ ਵਾਲੀ ਡਰੈਸ ਪਾ ਕੇ ਵੜਿਆ, ਲਾੜੇ ਦੀ ਮਾਂ ਦਾ ਪਰਸ ਚੱਕ ਹੋ ਗਿਆ ਫਰਾਰ। ਸਾਰੀ ਘਟਨਾ ਹੋ ਗਈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ। ਪਰਸ ਦੇ ਵਿੱਚ 1.5 ਲੱਖ ਰੁਪਈਆ ਅਤੇ 50,000 ਸੋਨੇ ਦੇ ਗਹਿਣੇ ਸਨ। ਜੀ ਹਾਂ, ਮਾਮਲਾ ਸਮਰਾਲੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨਿੱਜੀ ਵਿਆਹ ਚੱਲ ਰਿਹਾ ਸੀ। ਲਾੜੇ ਦੀ ਮਾਂ ਵਿਆਹ ਦੀ ਖੁਸ਼ੀਆਂ ਵਿੱਚ ਰੁੱਝੀ ਹੋਈ ਸੀ, ਪਰ ਉੱਥੇ ਇੱਕ ਐਸੀ ਘਟਨਾ ਵਾਪਰ ਜਾਂਦੀ ਹੈ ਕਿ ਸਾਰੀ ਖੁਸ਼ੀ ਗਮੀ ਦੇ ਵਿੱਚ ਬਦਲ ਜਾਂਦੀ ਹੈ। ਇੱਕ ਅਣਪਛਾਤਾ ਵਿਅਕਤੀ ਵੇਟਰ ਵਾਲੀ ਡਰੈਸ ਪਾ ਕੇ ਆਉਂਦਾ ਹੈ ਤਾਂ ਲਾੜੇ ਦੀ ਮਾਂ ਦਾ ਪਰਸ ਚੱਕ ਫਰਾਰ ਹੋ ਜਾਂਦਾ ਹੈ, ਜਿਸ ਦੇ ਵਿੱਚ 1.5 ਲੱਖ ਰੁਪਈਆ ਤੇ 50,000 ਸੋਨੇ ਦੇ ਗਹਿਣੇ ਸਨ, ਜੋ ਕਿ ਕੁੜੀ ਵਾਲਿਆਂ ਨੇ ਪਾਏ ਸਨ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ।
ਬੀਤੇ ਦਿਨ ਕਰੀਬ ਦੁਪਹਿਰ 3 ਵਜੇ ਤੋਂ ਜਦੋਂ ਸਮਰਾਲਾ ਦੇ ਨਿੱਜੀ ਪੈਲੇਸ ਦੇ ਵਿੱਚ ਵਿਆਹ ਦਾ ਸਮਾਗਮ ਹੋ ਰਿਹਾ ਸੀ, ਉਸ ਵੇਲੇ ਲਾੜਾ ਗੁਰਸ਼ਰਨਦੀਪ ਸਿੰਘ ਦੀ ਮਾਤਾ ਮਨਜੀਤ ਕੌਰ ਆਪਣੇ ਬੇਟੇ ਦੇ ਵਿਆਹ ਦੀਆਂ ਖੁਸ਼ੀਆਂ 'ਚ ਰੁੱਝੀ ਹੋਈ ਸੀ, ਤਾਂ ਲਾੜੇ ਦੀ ਮਾਂ ਦੇ ਨਾਲ ਐਸੀ ਘਟਨਾ ਵਾਪਰੀ ਕਿ ਸਾਰੀ ਖੁਸ਼ੀ ਗਮ ਦੇ ਵਿੱਚ ਬਦਲ ਗਈ। ਚੱਲ ਰਹੇ ਵਿਆਹ ਦੇ ਸਮਾਗਮ ਦੇ ਵਿੱਚ ਅਣਪਛਾਤਾ ਲੁਟੇਰਾ ਵੇਟਰ ਦੀ ਡਰੈਸ ਪਾ ਕੇ ਪਹੁੰਚਿਆ ਤੇ ਮੌਕੇ ਤੇ ਦੇਖਦੇ ਹੀ ਲਾੜੇ ਦੀ ਮਾਤਾ ਦਾ ਪਰਸ ਚੁੱਕ ਕੇ ਫਰਾਰ ਹੋ ਗਿਆ। ਪਰਸ ਦੇ ਵਿੱਚ ਘੱਟ ਤੋਂ ਘੱਟ 1.5 ਲੱਖ ਰੁਪਈਆ ਤੇ ਨਗਦ ਦੇ ਵਿੱਚ 50,000 ਰੁਪਈਏ ਦੇ ਗਹਿਣੇ ਸਨ। ਇਹ ਗਹਿਣੇ ਲੜਕੀ ਵਾਲਿਆਂ ਨੇ ਲਾੜੇ ਦੀ ਮਾਂ ਨੂੰ ਪਾਏ ਸਨ। ਘਟਨਾ ਦਾ ਪਤਾ ਉਸ ਸਮੇਂ ਲੱਗਿਆ ਜਦੋਂ ਮਨਜੀਤ ਕੌਰ ਦਾ ਧਿਆਨ ਆਪਣੇ ਪਰਸ ਵੱਲ ਪਿਆ, ਪਰ ਪਰਸ ਉੱਥੇ ਨਹੀਂ ਸੀ। ਉਦੋਂ ਤੱਕ ਤਾਂ ਅਣਪਛਾਤਾ ਜਿਹੜਾ ਚੋਰ ਆ, ਪਰਸ ਲੈ ਕੇ ਫਰਾਰ ਹੋ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਲਾੜੇ ਨੇ ਇਸ ਘਟਨਾ ਦਾ ਜ਼ਿੰਮੇਵਾਰ ਬੈਂਕਟ ਹਾਲ ਦੇ ਮਾਲਕਾਂ ਨੂੰ ਦੱਸਿਆ।
ਉਹਦੇ ਵਿੱਚ ਆਪਣੇ ਮੈਰਿਜ ਸੀਗੀ ਉੱਥੇ, ਉਹ ਲੜਕੇ ਦੀ ਮਾਤਾ ਦਾ ਪਰਸ ਚੱਕ ਕੇ ਲੈ ਗਿਆ ਕੋਈ ਅਨਨੋਨ ਬੰਦਾ। ਉਹਦੇ ਫੁਟੇਜ ਵਗੈਰਾ ਅਸੀਂ ਲੈ ਲਏ ਆ, ਉਹਦੀ ਤਲਾਸ਼ ਕੀਤੀ ਜਾ ਰਹੀ ਹੈ। ਮੁਕੱਦਮਾ ਅਸੀਂ ਦਰਜ ਕਰਤਾ ਸੀ ਕੱਲ੍ਹ।
ਅਨਨੋਨ ਤੇ ਕੀਤਾ?
ਅਨਨੋਨ ਬੰਦੇ ਦੇ ਖਿਲਾਫ ਪਰਚਾ ਦਰਜ ਕੀਤਾ।
ਤੇ ਕੋਈ ਮੁੱਢਲੀ ਜਾਂਚ ਕੋਈ ਸਾਹਮਣੇ ਆਈ ਹੈ ਜਾਂ ਤੇ ਕੋਈ?
ਬੰਦਾ ਉਹ ਫੁਟੇਜ ਦੇ ਵਿੱਚ ਆਉਂਦਾ ਵੀ ਬੈਗ ਚੱਕੀ ਜਾ ਰਿਹਾ, ਜਿਵੇਂ ਵੇਟਰਾਂ ਦਾ ਡਰੈਸ ਕੋਡ ਉਹਨੇ ਪਾਇਆ ਹੋਇਆ ਸੀਗਾ, ਤੇ ਉਹ ਬੰਦੇ ਦੀ ਅਸੀਂ ਭਾਲ ਕਰ ਰਹੇ ਹਾਂ।